ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤਿੰਨ ਨਗ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਮੱਝ ਤੇ ਦੋ ਬਾਈ ਮਾਲੀ ਲੈ ਕੇ ਆਇਆ ਟੌਪ ਦੇ। ਵੈਸੇ ਤਾਂ ਬਾਈ ਲੈਂਦਾ ਨਹੀਂ ਹੁੰਦਾ, ਬਾਈ ਕਹਿੰਦਾ ਚੰਗੇ ਲੱਗੇ ਤੇ ਆਪਾਂ ਲੈ ਲਏ, ਕਿਉਂਕਿ ਕੋਈ ਵੀ ਰੱਖਣ ਵਾਲਾ ਲੈ ਜਾਊਗਾ, ਨਗੀਨਾ ਪੀਸ ਹੀ ਆ ਜੀ। ਬਾਕੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਇਹਨਾਂ ਨੂੰ ਲਾ ਦੇ ਬਹੁਤਾ, ਦੂਜੇ ਨੂੰ ਵੀ ਲਾ ਦੇ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ ਵੀਰੇ।
ਠੀਕ ਹੈ ਵੀਰੇ, ਅੱਜ ਫਿਰ ਮਾਲੀ ਕਿਵੇਂ ਲੈ ਆਂਦੇ ਜੀ?
ਮਾਲੀ ਯਾਰ ਵੀਰੇ ਬੱਚੇ ਚੰਗੇ ਬਾਹਲੇ ਆ, ਕੱਦ ਕਾਠ ਬਹੁਤ ਆ।
ਹਾਂਜੀ,
ਆਹ ਤਾਂ ਜਿਹੜਾ ਮੇਰੇ ਜਿਹੜਾ ਕੱਦ ਹੋਊਗਾ ਵਾਲੇ ਵੀਰੇ ਵੇਖ ਲੈ, ਇਹ ਵੀਰੇ ਪਿਓਰ ਖੀਰਾ ਬੱਚਾ।
ਸਹੀ ਗੱਲ ਹੈ ਜੀ, ਗਾਰੰਟੀ ਵਾਲਾ।
ਹਾਂ, ਗਾਰੰਟੀ ਵੀਰੇ ਵੇਖ ਕੇ ਲਿਜਾਵੇ ਕੋਈ, ਜੇ ਖੀਰੇ ਤੋਂ ਦੋਂਦਾ ਹੋਇਆ ਆਪਾਂ ਬਈ ਅਗਲੇ ਦਾ ਖਰਚਾ ਵਰਚਾ ਸਾਰਾ ਆਪਾਂ ਦਵਾਂ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਆਹ ਬਈ ਦੋਂਦਾ ਵਾ।
ਤੇ ਦੋ ਨੰਬਰ ਇਹ ਦੋਂਦਾ, ਕੱਦ ਇਹਦਾ ਵੀ ਫੁੱਲ ਆ, ਵਜਨ ਵੀ ਫੁੱਲ ਆ, ਦੋਨੇ ਕ੍ਰਾਸ ਕਰਦੇ ਆ।
ਹਾਂ ਦੋਂਦਾ ਬਈ, ਇਹਦਾ ਵੀ ਕੱਦ ਫੁੱਲ ਆ ਆਪਣੇ ਜਿੱਡਾ। ਹਾਂ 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 ਵੀਰੇ ਦੋਨੇ ਕਰਦੇ ਆ।
ਠੀਕ ਹੈ ਜੀ। ਬਾਕੀ ਕਵਾ
ਇਹਦੇ ਵੀਰੇ ਨਾ ਨੱਥ ਇਹਦੇ ਵੀ ਪਾਈ ਵੀ ਸੀ, ਉਹ ਮਾੜੀ ਸੀਗੀ ਰੱਸੀ, ਰਾਤ ਲੈ ਕੇ ਆਉਂਦਾ ਟੁੱਟ ਗਈ।
ਹਾਂਜੀ ਟੁੱਟ ਗਈ।
ਹਾਂ ਹੈਗਾ ਉਹ ਅਗਲਾ ਕਹਿੰਦਾ ਨੱਥ ਪਾਉਣੀ ਨਹੀਂ ਜਾਂ ਕਿਵੇਂ ਹੈਗੀ ਸੀ ਨੱਥ।
ਠੀਕ ਹੈ, ਟੁੱਟ ਗਈ। ਹਾਂ, ਜਾਣੀ ਸੱਲ ਹੈਗਾ ਗਾ।
ਹਾਂ ਉਹ ਬਾਕੀ ਇੱਕ ਗੱਲ ਹੋਰ ਆ ਬਾਈ, ਜੈਲੇ ਬਹੁਤ ਆ, ਇਹ ਨਹੀਂ ਗੱਲ ਵੀ ਸਾਲਾ ਮਾਰੂਗਾ, ਜਿਵੇਂ ਆਪਣੇ ਕਿਹੜਾ ਘਰ ਦੇ ਆ, ਠੰਡੇ ਬਹੁਤ ਆ
ਸਹੀ, ਇਹ ਤਾਂ ਗੱਲ ਹੈਗੀ ਹੈ ਵੀਰੇ। ਇਹਨੂੰ ਤੋੜ ਕੇ ਦਿਖਾ ਦੀ ਇੱਕ ਨੰਬਰ ਮਾਲੀ ਨੂੰ, ਭੱਜਦਾ ਭੁੱਜਦਾ ਤਾਂ ਨਹੀਂ?
ਯਾਰ। ਬਰੇ ਤੋਰਨ ਨੂੰ ਨਾ ਮੇਰਾ ਹੱਥ ਜਿਹਾ ਠੁੱਕ ਗਿਆ, ਖੜੇ ਹੀ ਰਹਿਣ ਦੇ, ਕੋਈ ਨੀ ਖੜੇ ਵਿਖਾ ਦੇ, ਕੋਈ ਆ ਕੇ ਵੇਖੇ।
ਠੀਕ ਆ, ਚੱਲ ਕੋਈ ਗੱਲ ਨਹੀਂ, ਆਪਾਂ ਇਦਾਂ ਹੀ ਦਿਖਾ ਦਿੰਨੇ ਆ, ਚੰਗੇ ਆ ਜੀ।
ਵੱਡੇ ਵੀਰੇ ਤੋਰ ਮਾੜੀ ਹੋਊ ਜਾਂ ਕੋਈ ਚੀਜ਼ ਮਾੜੀ ਹੋਊਗੀ, ਆਪਾਂ ਬੈਠੇ ਆ।
ਆਪਾਂ ਬੈਠੇ ਆ,
ਆਹ ਬੱਚੇ ਦੇ ਹੈਗਾ ਮਾੜੀ ਜਿਹੀ ਗੰਢ ਜੀ ਪੱਕੇ ਥਾਂ ਤੇ, ਇਹਦੇ ਕੋਲ ਕੋਈ ਚੰਗੀ ਮਾੜੀ ਭਰਨ ਫਿਸਣ ਵਾਲੀ ਹੋਵੇ ਕੋਈ ਗੱਲਬਾਤ, ਉਹ ਆਪਾਂ ਜ਼ਿੰਮੇਦਾਰ ਹਾਂ।
ਇਹਦੇ ਗੰਢ ਆ, ਦਿਖਾ। ਠੀਕ ਹੈ ਜੀ,
ਉਵੇਂ ਕੋਈ ਇੱਕ ਕਿਤੇ ਵੀ ਹੱਥ ਨਹੀਂ ਧਰਾਉਂਦੇ, ਨਾ ਸਿੰਗ ਤੇ ਨਾ ਕਿਤੇ, ਸਾਰੇ ਪਾਸੇ ਚੰਗੇ ਆ।
ਸਹੀ ਗੱਲ ਹੈ। ਸਿੰਗ ਦੇਖ ਲਓ ਪੂਰਾ ਗੋਲ ਹੋਇਆ ਪਿਆ ਆ, ਤਾਂ ਟੌਪ ਦਾ ਮੁਰਾ ਦਾ ਜੀ। ਬਾਕੀ ਜਿਹੜੇ ਬੰਦੇ ਪਾਰਖੂ ਹੋਣਗੇ ਉਹਨਾਂ ਨੇ ਪਰਖ ਕਰ ਲੈਣੀ ਆ।
ਬੂਥੀ ਬਾਥੀ ਬਾਈ ਯਾਰ ਪਤਾ ਲੱਗਦਾ ਹੀ ਆ ਇਹਨੂੰ।
ਫੇਸ ਕੁਆਲਿਟੀ ਸੋਹਣੀ ਆ, ਬਰੀਕੀਆਂ ਬਹੁਤ ਨੇ, ਗੋਲ ਪਿੱਠ ਪੂੜਾ ਜੀ। ਬਾਕੀ ਦੋ ਨੰਬਰ ਮਾਲੀ ਜਿਹੜਾ ਹੈਗਾ ਉਹ ਦੋ ਦੰਦ ਬੱਚਾ ਹੀ ਆ ਜੀ। ਕੁਆਲਿਟੀ ਇਹਦੀ ਵੀ ਚੈੱਕ ਕਰ ਲਓ। ਬਸ ਕੱਲੇ ਨਵਾਉਣ ਧਵਾਉਣ ਵਾਲੇ ਆ ਥੋੜੇ ਜਿਹੇ, ਜੇ ਨਵਾਤੇ ਧਵਾਤੇ ਤੇਲ ਤੂਲ ਮਾਰਿਆ ਹੁੰਦਾ ਗੱਲਬਾਤ ਹੀ ਬਣ ਜਾਣੀ ਸੀ ਹਨਾ ਬਾਈ।
ਨਹੀਂ ਨਹੀਂ ਬੱਚੇ ਬਾਈ ਚੰਗੇ ਤਾਂ ਬਾਹਰ ਬਾਈ ਯਾਰ, ਲਾਲ ਤਾਂ ਰੂੜੀਆਂ ਦੇ ਵੀ ਦਿਖਦੇ, ਜਿਹੜੇ ਚੰਗੀ ਚੀਜ਼ ਆ ਦਿਖਦੀ ਹੀ ਆ।
ਬਾਕੀ ਚੰਗੇ ਆ, ਦਿਖਦੀ ਆ ਜੀ। ਜਿਹੜੀ ਬਰੀਕੀਆਂ ਉਹ ਤਾਂ ਸਾਹਮਣੇ ਆ ਜੀ ਤੁਹਾਡੇ, ਪਤਲੀ ਚਮੜੀ ਦੇ ਆ ਦੋਨੇ। ਹਾਲਾਂਕਿ ਕੋਈ ਰਿਕਾਰਡ ਤਾਂ ਹੈ ਨਹੀਂ ਐਵੇਂ ਆਪਾਂ ਕਹੀ ਜਾਗੇ ਬਾਈ।
ਵੱਡੇ ਵੀਰੇ ਅਗਲਾ ਦੱਸਦਾ, ਆਪਾਂ ਨਹੀਂ ਦੱਸਦੇ, ਪਤਾ ਕਿਉਂ ਨਹੀਂ ਦੱਸਦੇ ਵੀਰੇ?
ਹੂੰ
ਆਹ ਤਾਂ ਊਂ ਹੀ ਜੈਡ ਬਲੈਕ ਆ ਸਾਰਾ ਹੀ ਵੀਰੇ, ਕੱਟਾ ਇੱਕ ਵੀ ਵਾਲ ਚਿੱਟਾ ਨੀਗਾ ਬਾਈ ਇਹਦੇ ਨਾਲ, ਉਹਦੇ ਤਾਂ ਮਾੜੇ ਪੂਛ ਤੇ ਹੈਗੇ, ਇਹਦੇ ਜਮਾਂ ਬਲੈਕ ਆ ਕੱਟਾ।
ਸਹੀ, ਆਹ ਤਾਂ ਸਾਰਾ ਹੀ ਜੈਡ ਬਲੈਕ ਵਾਲਾ। ਸਹੀ ਗੱਲ ਆ ਜੀ,
ਵੱਡੇ ਬਈ ਆਪਾਂ ਜੇ ਨਿੱਤ ਦੱਸਦੇ ਰਹੀਏ, ਆਪਾਂ ਨੂੰ ਕਿਹੜਾ ਪਤਾ ਨਹੀਂ ਵੀ ਜਵਾਕ ਐਵੇਂ ਕੀ ਫਾਇਦਾ ਯਾਰ, ਆਪਣੇ ਗਾਂਹ ਆਉਂਦੇ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ ਜੀ।
ਇਸ ਗੱਲ ਦਾ ਝੂਠ ਮਾਰਦੇ ਫਿਰੀਏ ਕੋਈ ਫਾਇਦਾ ਨਹੀਂ। ਕਹਿ ਦਿੰਦੇ ਹਰੇਕ ਬਥੇਰੇ ਕਹਿ ਦਿੰਦੇ, ਪਤਾ ਪੁਤਾ ਕੁਛ ਨਹੀਂ ਹੁੰਦਾ ਬਾਈ, ਸਿੱਧੀ ਗੱਲ
ਹਾਂ, ਸਹੀ ਗੱਲ ਆ। ਤੇ ਇਹਨਾਂ ਦੀ ਡਿਮਾਂਡ ਕਿਵੇਂ ਕਰਨੀ ਵੀਰੇ?
ਵੀਰੇ। ਯਾਰ ਡਿਮਾਂਡ ਤਾਂ ਜਿਵੇਂ ਮੁੱਲ ਤਾਂ ਜਿਵੇਂ ਮਰਜ਼ੀ ਕਰ ਲਾ, ਆਪਾਂ ਫੰਡਰਾਂ ਵਾਲਿਆਂ ਨੂੰ ਵੀ ਘੱਟ ਕਰਨਾ ਇਹਨਾਂ ਦਾ ਮੁੱਲ।
ਠੀਕ ਆ ਜੀ, ਠੀਕ ਆ ਜੀ,
ਉਹ ਕਾਹਦੇ ਲਈ ਵੀਰੇ? ਵੀ ਯਾਰ ਕੋਈ ਪਾਲਣ ਵਾਲਾ ਬੰਦਾ ਅਗਲਾ ਲੈ ਲਊਗਾ ਹਨਾ, ਮੁੱਲ ਹੀ ਆਪਾਂ ਹੱਦੋਂ ਵੱਧ ਵੱਧ ਕਰਤਾ ਫਿਰ ਕਿਹਨੇ ਲੈਣਾ ਨਹੀਂਗਾ ਵਿਚਾਰੇ।
ਸਹੀ ਗੱਲ ਆ ਜੀ। ਫੇਰ ਕਿਸੇ ਜਦੋਂ ਬਜਟ ਚੋਂ ਨਿਕਲ ਗਏ
ਹਾਂ ਵੀਰੇ, ਆਹ ਬੱਚੇ ਦਾ ਤਾਂ ਸਤਵੰਜਾ ਹਜ਼ਾਰ ਰੁਪਈਆ ਖੀਰੇ ਦਾ, ਦੋਂਦੇ ਦਾ ਵੀਰੇ ਸਤਾਹਠ ਹਜ਼ਾਰ ਰੁਪਈਆ ਜੋੜਾ ਇੱਕ ਹੋਰ ਕਰ ਦਿਆ ਲੈਸ ਵੀਰੇ।
ਖੀਰੇ ਦਾ। ਠੀਕ ਹੈ ਜੀ। ਜੋੜਾ ਲੈ ਜੇ ਸੱਜਣ, ਹੋਰ ਡਿਸਕਾਊਂਟ ਕਰ ਦਾਂਗੇ, ਪਰ ਰੱਖਣ ਵਾਲੀਆਂ ਚੀਜ਼ਾਂ
ਹਾਂ ਤੇ ਪਰ ਉਹ ਮੁੱਲ ਵੀਰੇ ਜਮਾ ਜਾਇਜ਼ ਆ। ਇੱਕ ਗੱਲ ਹੋਰ ਆ ਬਈ, ਬਈ ਫੰਡਣ ਵਾਲਾ ਕੰਮ ਚ ਹੁਣੇ ਦੋਆਂ ਮਿੰਟ ਚ ਇਦੋਂ ਵੱਧ ਤੇ ਫੜਾ ਦਈਏ।
ਉਹ ਕਾਹਨੂੰ ਫੜਾਉਣੇ ਆ,
ਆਪਾਂ ਇਹੀ ਕਰਕੇ ਵਿਖਾਉਣ ਲੱਗੇ ਹਾਂ, ਚੱਲ ਜੇ ਕਿਸੇ ਨੂੰ ਲੋੜ ਹੋਈ ਬਾਈ ਬਚੇ ਰਹਿਣਗੇ ਹਜੇ ਬੱਚੇ ਹੋਰ।
ਚੱਲ ਵਿਚਾਰਿਆਂ ਦੀ ਬਚੇ ਰਹਿਣਗੇ, ਚੀਜ਼ਾਂ ਚੰਗੀਆਂ।
ਹਾਂ ਚੀਜ਼ਾਂ ਵੀਰੇ ਫੁੱਲ ਕੱਦ ਵੇਖ ਯਾਰ ਬਾਈ ਉਹਦਾ, ਹਜੇ ਖੀਰੇ ਬੱਚੇ ਦੇ ਇਹਦੇ ਜਿੱਡਾ।
ਇਹ ਫਾਇਦਾ ਹੁੰਦਾ ਵੀਰੇ, ਇਹਦੇ ਬਰੋਬਰ ਆ, ਹਜੇ ਉਹਨੇ ਕੱਦ ਕਰਨਾ ਹੋਰ, ਕਿਉਂਕਿ ਜਿੰਨਾ ਟਾਈਮ ਛੇ ਦੰਦ ਨਹੀਂ ਹੁੰਦਾ ਕੱਦ ਕਰੀ ਜਾਣਾ।
ਹਾਂ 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 ਤੇ ਇੱਕ ਗੱਲ ਹੋਰ ਆ ਬਾਈ, ਉਹ ਐ ਨੀ ਗਾ ਕਦੋਂ ਆਪਾਂ ਕਹ ਦਈਏ ਉੱਥੋਂ ਆਇਆ ਜਾਂ ਇੱਥੋਂ ਆਇਆ, ਚੜਕੋ ਲਿਆ ਬਾਈ, ਕੁੜੀ ਸਾਂਭਦੀ ਸੀ, ਐ ਮਗਰ ਮਗਰ ਤੁਰਿਆ ਫਿਰਦਾ ਸੀ ਬਾਈ।
ਅੱਛਾ, ਸ਼ੌਂਕ ਨਾਲ ਸਾਂਭਿਆ ਵਾ।
ਹਾਂ ਇੱਥੇ ਮੱਲੀਆਂ ਵਾਲੇ ਸਕੂਲ ਪੜ੍ਹਾਉਂਦੀ ਆ ਉਹ, ਤੇ ਉਹਨੇ ਚੜਵਾਇਆ ਬਾਈ ਗੱਡੀ 'ਚ ਐ ਮੌਜ ਨਾਲ।
ਠੀਕ ਹੈ ਜੀ। ਅੱਛਾ, ਸ਼ੌਂਕ ਨਾਲ ਸਾਂਭਿਆ ਵਾ।
ਹਾਂ ਸ਼ੌਂਕ ਨਾਲ ਸਾਂਭਿਆ ਹੋਇਆ ਵੀਰੇ।
ਠੀਕ ਹੈ ਜੀ, ਸ਼ੌਂਕ ਨਾਲ ਸਾਂਭਿਆ ਵਾ ਬਾਈ। ਮਾਲੀ ਦੋਨੇ ਹੀ ਚੰਗੇ ਆ, ਰੱਖਣ ਵਾਲਾ ਲੈ ਗਿਆ। ਇੱਕ ਨੰਬਰ ਦੀ ਹੈਗੀ ਸਤਵੰਜਾ ਹਜ਼ਾਰ ਰੁਪਈਆ। ਬਾਈ ਦੀ ਗੱਲ ਸਹੀ ਆ ਬਈ, ਜੇ ਫੰਡਰ ਵਾਲੇ ਮਾਲ 'ਚ ਦੇਣੇ ਹੁਣ
ਬਾਕੀ ਤੂੰ ਹੀ ਵੀਰੇ ਸਿਆਣਾ ਬਾਹਰ ਤੁਰਿਆ ਫਿਰਦਾ ਯਾਰ, ਮੁੱਲ ਤਾਂ ਕੋਈ ਆਪਾਂ ਵੱਧ ਕੀਤੀ ਨੀ ਗੀ।
ਕੋਈ ਬਾਲਾ ਨਹੀਂ। ਫੰਡਰਾਂ ਵਾਲੇ ਮੁੱਲ 'ਚ ਹੈ ਵੱਧ ਆ, ਇਹ ਗੱਲ ਨਹੀਂ ਬਾਈ ਕਹਿੰਦਾ, ਪਰ ਆਪਾਂ ਪੈਸੇ ਮਗਰ ਨਹੀਂ ਜਾਣਾ, ਚਲੋ ਪੈਸਾ ਤਾਂ ਕਮਾਈ ਜਾਣਾ, ਪਰ ਜੇ ਕੋਈ ਸਾਂਭਣ ਵਾਲਾ ਵੀਰ ਲੈ ਗਿਆ, ਨਾਲੇ ਤਾਂ ਇਹਨਾਂ ਦਾ ਵਿਚਾਰਿਆਂ ਦੀ ਜ਼ਿੰਦਗੀ ਵਾਜੂ ਤੇ ਨਾਲੇ ਗਾਂਹ ਬਰੀਡ ਸੁਧਰ ਜੂ ਕਿਸੇ ਦੀ ਜੀ।
ਨਾਲੇ ਬਾਈ ਹੋਰ ਬੱਚੇ ਬਣਨਗੇ
ਇਹ ਬੇਨਤੀ ਹੁੰਦੀ ਆ ਜੇ ਕੋਈ,
ਜਿਨ੍ਹਾਂ ਕੋਲ ਵੀਰੇ ਮਾਲ ਹੈਗਾ ਰੱਖ ਲਵੇ, ਉਹ ਵੀ ਇਹ ਸੋਨੇ ਵਾਲਾ ਕੰਮ ਹੀ ਆ ਬਾਈ, ਸੋਨਾ ਲੈ ਆਉਣਾ ਵਧਣਾ ਹੀ ਹੈਗਾ, ਪਿੱਛੇ ਨਹੀਂ ਆ।
ਹਾਂ ਇਹ ਵਧਣਾ ਹੀ ਆ। ਇੱਕ ਹੋਰ ਵੀਰੇ ਬੇਨਤੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਵੀਰ ਦਾ ਭਲਾ ਹੋ ਜੇ, ਉਹਦੇ ਤੱਕ ਪਹੁੰਚ ਜੇ ਜਿਹੜਾ ਇਹਦਾ ਚਾਹਵਾਨ ਹੋਵੇ।
ਹਾਂ ਸਹੀ ਗੱਲ ਹੈ।
ਸਹੀ ਗੱਲ ਆ, ਵੀਡੀਓ ਸ਼ੇਅਰ ਕਰ ਦਿਓ। ਵੈਸੇ ਮੈਂ ਕਹਿੰਦਾ ਨਹੀਂ ਹੁੰਦਾ, ਇਹ ਤੁਹਾਨੂੰ ਤਾਂ ਕਹਿਤੀ ਕਿਉਂਕਿ ਬਈ ਜੇ ਨਾ ਵਿਕੇ ਫਿਰ ਤਾਂ ਤੁਹਾਨੂੰ ਵੀ ਪਤਾ ਕਿਹੜੇ ਪਾਸੇ ਜਾਣੇ ਆ ਇਹ। ਵੀਡੀਓ ਸ਼ੇਅਰ ਕਰ ਦੋਗੇ, ਕਿਸੇ ਵੀਰ ਤੱਕ ਪਹੁੰਚ ਜੂਗੀ, ਅਗਲਾ ਦੇਖ ਕੇ ਆਪਦਾ ਫਿੱਟ ਕਰਕੇ ਲੈ ਜੂ। ਤੇ ਤਿੰਨ ਨੰਬਰ ਵੀਰੇ ਤੋਕੜ ਗੱਭਣ,
ਤਿੰਨ ਨੰਬਰ ਮੈਂ ਤੋਕੜ ਗੱਭਣਾ, ਸਾਢੇ ਚਾਰਾਂ ਮਹੀਨੇ ਦੀ ਮਾਲਕਾਂ ਨੇ ਦੱਸਿਆ, ਪੰਦਰਾਂ ਦਿਨ ਵੱਧ ਨਿਕਲ ਸਕਦੀ ਜਾਂ ਘੱਟ ਨਿਕਲ ਸਕਦੀ, ਉਹ ਅਗਲਾ ਉਹ ਵੀਰੇ ਅਗਲਾ ਚੈੱਕ ਕਰਾ ਲਿਆ ਆਪਦੀ ਹਨਾ ਆਪਣੇ ਘਰੋਂ ਦੀ।
ਚਾਰਾਂ ਦੀ ਮੰਨ ਕੇ ਆ ਜੇ। ਠੀਕ ਹੈ ਜੀ, ਠੀਕ ਹੈ ਵੀਰੇ।
ਦੁੱਧ ਛੇ ਕਿੱਲੋ ਦੱਸਿਆ ਸੀ ਬਾਈ, ਇਹਨੇ ਦਿਲ ਦੁਲ ਨਹੀਂ ਲਾਇਆ, ਹੁਣ ਵੀ ਇਹ ਪਿੱਛੇ ਨੂੰ ਹੋਈ ਖੜੀ ਆ, ਟੀਕੇ ਤੇ ਮਿਲਦੀ ਆ ਚਾਰ ਕਿੱਲੋ ਦੁੱਧ ਬਾਈ, ਵੱਧ ਆ ਬਾਈ ਆਪਾਂ ਚਾਰ ਹੀ ਦੱਸਦੇ, ਕਰਕੇ ਦਿਲ ਨਹੀਂ ਲਾਇਆ ਵੀਰੇ।
ਹਾਂਜੀ, ਠੀਕ ਹੈ ਜੀ। ਚਾਰ ਕਿਲੋ ਦੁੱਧ। ਤੋਰ, ਹਾਂ ਤੋਰੀ ਵੱਧ ਇਹ।
ਨੂਰੇ ਤੋਰੀ ਮੜੀ ਆ ਮੱਝ, ਛੇ ਕਿੱਲੋ ਵੀ ਦੱਸਦੇ ਆਪਾਂ, ਆ ਮਾਲਕਾਂ ਨੇ ਛੇ ਕਿੱਲੋ, ਆਪਾਂ ਚਾਰ ਦੱਸਦੇ ਵੀਰੇ।
ਠੀਕ ਹੈ ਵੀਰੇ, ਠੀਕ ਹੈ ਜੀ।
ਇੰਨਾ ਵਧੀਆ ਹੈਗਾ ਬਾਈ, ਚਵਾਈ ਇੱਕ ਨੰਬਰ।
ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦੁੱਧ ਥੋੜਾ ਜਿਹਾ ਜੀ ਨਹੀਂ ਲਾਇਆ, ਚਾਰ ਤੋਂ ਪਲੱਸ ਹੋਊਗੀ।
ਪਰ ਅਗਲਾ ਵੀਰੇ ਇੱਕ ਗੱਲ ਹੋਰ ਵੀ, ਅਗਲੇ ਦੇ ਘਰੇ ਦਿਲ ਨਾ ਲਾਵੇ ਜਾਂ ਕੁਝ ਵੀ, ਭਾਵੇਂ ਨਾ ਮੰਨ ਲਵੇ, ਇਹ ਵੀ ਨਹੀਂ ਗੱਲ।
ਡਰਾਈ ਮੰਨ ਕੇ ਆ ਜੇ।
ਹਾਂ ਪਰ ਹੈਗਾ ਦੁੱਧ ਵੀਰੇ ਚਾਰ ਕਿੱਲੋ, ਚਵਾ ਕੇ ਵੀ ਦੇਵਾਂਗੇ, ਪਰ ਗਾਲਾਂ ਨਹੀਂ ਲੈਣੀਆਂ ਆਪਾਂ ਬਾਈ, ਫਾਇਦਾ ਕੋਈ ਨਹੀਂ ਯਾਰ।
ਠੀਕ ਹੈ, ਠੀਕ ਹੈ। ਅਗਲਾ ਚਾਹੇ ਡਰਾਈ ਮੰਨ, ਬਾਈ ਦੇ ਘਰੋਂ ਤੁਸੀਂ ਚੋ ਕੇ ਲਿਜਾ ਸਕਦੇ ਆ, ਕਿਉਂਕਿ ਬਾਈ ਕਹਿੰਦਾ ਮੇਰੇ ਘਰੇ ਵੀ ਜੀ ਨਹੀਂ ਲਾਇਆ ਇਹਨੇ, ਤੇ ਦੁੱਧ ਘਟ ਗਈ ਆ ਤੇ ਗਾਂਹ ਜਾ ਕੇ ਵੀ ਘਟ ਸਕਦੀ ਆ।
ਉਹ ਝੋਟੀ ਵੀਰੇ ਚੰਗੀ ਆ ਪੂਰੀ।
ਚਾਹੇ ਤੁਸੀਂ ਡਰਾਈ ਮੰਨ ਕੇ ਲੈ ਜਾਓ, ਝੋਟੀ ਚੰਗੀ ਆ। ਮੋੜ ਲਿਆਈ ਵੀਰੇ, ਗੋਲ ਪਿੱਠ ਪੂੜਾ ਜੀ। ਬਾਕੀ ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਆਇਓ ਤੇ ਬਾਈ ਦੇ ਚੈੱਕ ਘਰੋਂ ਕਰਾ ਕੇ ਲੈ ਜਿਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਵੀਰੇ, ਪਹਿਲਾ ਸੂਆ ਸੂਈ ਵੀ ਆ, ਦੰਦੋਂ ਇਹ ਵੀ ਛਿੱਗੀ ਆ ਵੀਰੇ, ਦੂਜੇ ਵਾਸਤੇ ਗੱਭਣ ਆ ਵੀਰੇ।
ਠੀਕ ਆ, ਦੂਜੇ ਵਾਸਤੇ ਗੱਭਣ ਆ। ਠੀਕ ਆ ਜੀ,
ਊਂ ਜਿਵੇਂ ਪਹਿਲਣ ਤਾਂ ਲੱਗਦੀ ਦੂਜਣਾ ਤੀਜਣਾ ਵਰਗੀ ਆ ਵੀਰੇ, ਭਾਵੇਂ ਅਗਲਾ ਕਿੰਨੇ ਮਰਜ਼ੀ ਸੂਏ ਮੰਨ ਲਵੇ, ਆਪਾਂ ਨੂੰ ਮਾਲਕ ਨੇ ਪਹਿਲਣ ਦੱਸਿਆ, ਆਪਾਂ ਪਹਿਲਣ ਹੀ ਦੱਸਦੇ ਆ ਹਨਾ।
ਸਹੀ ਗੱਲ ਆ ਜੀ। ਅਗਲੇ ਜਿੰਨਾ। ਠੀਕ ਆ ਵੀਰੇ।
ਤੇ ਇਹਦੀ ਡਿਮਾਂਡ ਵੀ ਵੀਰੇ ਜਾਇਜ਼ ਆ ਜਮਾ, ਕੋਈ ਬਾਹਲੇ ਨਹੀਂ ਆਪਾਂ ਮੰਗਣੇ।
ਕਿੰਨੇ ਜੀ?
ਇਹ ਸਤਾਹਠ ਹਜ਼ਾਰ ਰੁਪਏ ਦੇ ਦਾਂਗੇ ਵੀਰੇ।
ਸਤਾਹਠ ਹਜ਼ਾਰ ਦੇ। ਠੀਕ ਹੈ ਜੀ,
ਵਜਨ ਵਜੂਦ ਸਿੰਗ ਸੁੰਗ ਸਾਰਾ ਕੁਝ ਚੰਗਾ ਭਰਾ।
ਠੀਕ ਹੈ ਜੀ। ਇਹ ਬਾਈ ਕਹਿੰਦਾ ਸਤਾਹਠ ਹਜ਼ਾਰ ਦੇ ਦੇ ਦਾਂਗੇ ਜੀ। ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।